Pind kale ke ਵਲੋਗ 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਜਿਹੜੀ ਵੀ ਵੀਡੀਓ ਮੈਂ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੂਗਾ। ਤੇ ਆਪਣੀ ਵੀਡੀਓ ਸ਼ਾਮ ਨੂੰ ਚਾਰ ਕੁ ਵਜੇ ਆਉਂਦੀ ਹੁੰਦੀ ਆ। ਕਈ ਵਾਰ ਕਿਤੇ ਗਏ ਆ, ਕਿਤੇ ਲੇਟ ਹੋ ਜਾਂਦਾ ਕਈ, ਜਿਵੇਂ ਕੱਲ੍ਹ ਵੀ ਵੀਡੀਓ ਆਪਣੀ ਲੇਟ ਆਈ ਸੀਗੀ। ਹਾਂ, ਕੱਲ੍ਹ ਵੀ ਵੀਡੀਓ ਮੈਨੂੰ ਸ਼ਾਇਦ ਆਪਾਂ ਹਾਂ ਲੇਟ ਪਾਈ ਸੀਗੀ। ਕਈ ਵਾਰ ਵੀਡੀਓ ਲੇਟ ਹੋ ਸਕਦੀ ਆ, ਤਿੰਨ ਤੇ ਸਵਾ ਚਾਰ ਵਜੇ ਆਪਾਂ ਵੀਡੀਓ ਪਾਉਣੇ ਹੁੰਦੇ ਆ। ਤੇ ਅੱਜ ਆਪਾਂ ਲੈ ਕੇ ਆਏ ਆ ਕੋਟਨ ਦੇ ਸੂਟ ਬਹੁਤ ਵਧੀਆ। ਤੇ ਇਹਨਾਂ 'ਚ ਕੋਈ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਨੰਬਰ ਤੁਹਾਨੂੰ ਪਤਾ ਆਪਾਂ ਉੱਪਰ ਹੀ ਸਕਰੀਨ 'ਤੇ ਦਿੰਦੇ ਹੁੰਦੇ ਆ, ਤੇ ਤੁਸੀਂ ਮੇਰੇ ਨਾਲ ਗੱਲ ਕਰੋ ਤੇ ਆਪਾਂ ਰੇਟ ਵੀ ਵਿੱਚ ਹੀ ਦੱਸਾਂਗੇ ਤੁਹਾਨੂੰ। ਤੇ ਕੋਟਨ ਦੇ ਸੂਟ ਆ ਬਹੁਤ ਹੀ ਵਧੀਆ, ਤੇ ਜ਼ਰੂਰ ਮੇਰੀਆਂ ਭੈਣਾਂ ਨੇ ਆਰਡਰ ਕਰਨਾ ਹੈਗਾ। ਤੇ ਇੱਕ ਆਪਾਂ ਖੀਨ ਖਾਬ ਤੇ ਆਖਿਆ ਸੀ, ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਜਿੰਨਾ ਜਿੰਨਾ ਭੈਣਾਂ ਨੇ ਮੰਗਵਾਉਣੇ ਆ ਤੇ ਮੈਨੂੰ ਜ਼ਰੂਰ ਆਰਡਰ ਕਰਿਓ, ਤੇ ਤਾਂ ਕਿ ਵੀ ਜਿਹੜਾ ਵੀ ਮੇਰੇ ਕੋਲੇ ਵੀ ਇਕੱਠਾ ਕੱਪੜੇ ਦਾ ਆਰਡਰ ਆਵੇ ਤਾਂ ਮੈਂ ਲੈ ਕੇ ਆਵਾਂ ਜ਼ਰੂਰ। ਕਿਉਂਕਿ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਥੋੜ੍ਹਾ ਬਹੁਤਾ ਫਿਰ ਮੈਨੂੰ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਸਾਨੂੰ ਉੱਥੋਂ ਮਿਲਦਾ ਨਹੀਂ ਹੈਗਾ ਇਕੱਠਾ ਪੀਸ, ਜਿੰਨੇ ਮਰਜ਼ੀ ਚੱਕ ਲਈਏ। ਤੇ ਤੁਸੀਂ ਵੀ ਜ਼ਰੂਰ ਦੱਸਣਾ ਤੇ ਆਪਾਂ ਜ਼ਰੂਰ ਲੈ ਕੇ ਆਵਾਂਗੇ। ਤੇ ਲਓ ਜੀ, ਆਪਾਂ ਹੁਣ ਵੀਡੀਓ ਦਿਖਾਉਣੇ ਤੁਹਾਨੂੰ ਕੋਟਨ ਦੇ ਸੂਟਾਂ ਦੀ, ਇਹਨਾਂ 'ਚ ਕੋਈ ਪਸੰਦ ਆ ਤੇ ਮੈਨੂੰ ਦੱਸਣਾ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੁਸੀਂ ਮੈਨੂੰ ਇੰਨਾ ਜ਼ਿਆਦਾ ਖੀਨ ਖਾਬ ਦੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ, ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ। ਲਓ ਜੀ, ਆਪਾਂ ਸੂਟ ਤੁਹਾਨੂੰ ਲੈ ਕੇ ਆਏ ਹਾਂ ਕੋਟਨ ਦਾ, ਬਿਲਕੁਲ ਕੋਟਨ ਵਿੱਚ ਬਿਲਕੁਲ ਮਿਕਸ ਨਹੀਂ ਹੈਗੀ, ਕਿਉਂਕਿ ਮੈਂ ਤੁਹਾਨੂੰ ਆਪ ਵੀ ਦੱਸਦੀ ਹੁੰਦੀ ਹਾਂ ਵੀ ਵੀ ਮੈਥੋਂ ਕੋਟਨ ਦਾ ਪੈਂਦਾ, ਵੀ ਮਾੜੀ ਮਿਕਸ ਮੈਂ ਨਹੀਂ ਪਾ ਸਕਦੀ ਗੀ। ਤੁਹਾਡਾ ਪਿਆਰ ਹੀ ਇੰਨਾ ਮਿਲਿਆ। ਜਿੱਦਾਂ ਹੁਣ ਬੈਗਾਂ ਵਾਲੀਆਂ ਵੀਡੀਓ, ਬੈਗਾਂ ਦਾ ਮੈਂ ਕੱਲ੍ਹ ਵੀ ਵੀਡੀਓ ਪਾਈ ਸੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਬਹੁਤ ਜ਼ਿਆਦਾ। ਤੁਸੀਂ ਵੀ ਬੈਗ ਤਿਆਰ ਕਰਵਾਉਣੇ ਆ ਤੇ ਤੁਸੀਂ ਵੀ ਮੈਨੂੰ ਪਹਿਲਾਂ ਆਰਡਰ ਕਰ ਦਿਓ, ਤੁਹਾਡੇ ਵੀ ਜ਼ਰੂਰ ਬਣਾ ਕੇ ਦੇਵਾਂਗੇ। ਦੇਖੋ ਜੀ, ਇਹ ਨਾਲ ਕਮੀਜ਼ ਦਾ, ਇਹ ਬਾਟਮ, ਇਹ ਸਲਵਾਰ ਦਾ ਕੱਪੜਾ ਵਾ। ਦੇਖੋ, ਤੁਹਾਨੂੰ ਪਸੰਦ ਹੋਵੇ, ਬਿਲਕੁਲ ਹਲਕਾ ਪਿਓਰ ਕਾਟਨ ਦਾ ਵਾ। ਦੇਖੋ, ਇਹਦੇ ਨਾਲ ਤੁਸੀਂ ਮੇਰੇ ਵੀਡੀਓ 'ਚ ਵੀ ਪਾਇਆ ਦੇਖਿਆ ਹੋਣਾ, ਥੋੜ੍ਹਾ ਜਿਹਾ ਫਰਕ ਆ ਫਲਾਵਰਾਂ ਦਾ। ਦੇਖੋ, ਇਹਦਾ ਰੇਟ ਰਹੂਗਾ ਪੰਜ ਸੌ ਰੁਪਈਆ, ਇਹ ਬਿਨਾਂ ਦੁਪੱਟੇ ਤੋਂ। ਦੇਖੋ ਜੀ, ਜਿਹੜੇ ਕੈਮਰਿਕ ਕਾਟਨ ਦੇ ਹੁੰਦੇ ਆ ਉਹ ਥੋੜ੍ਹਾ ਜਿਹਾ ਰੇਟ ਵੱਧ ਹੁੰਦਾ, ਜਿਹੜੇ ਕਾਟਨ ਦੇ ਇਕੱਲੇ ਹੁੰਦੇ ਆ ਉਹਦੇ ਰੇਟ ਦਾ ਥੋੜ੍ਹਾ ਫਰਕ ਹੁੰਦਾ ਵਾ। ਦੇਖੋ ਜੀ, ਇਹਦਾ ਰੇਟ ਰਹੂਗਾ ਪੰਜ ਸੌ ਰੁਪਈਆ।
ਇੱਕ ਇਹਦੇ 'ਚ ਕਲਰ ਆ ਗਿਆ। ਇਹ ਆਪਾਂ ਅੱਗੇ ਵੀ ਕੋਰੀਅਰ ਕਰਵਾਇਆ ਸੀ, ਤੁਸੀਂ ਦੇਖਿਆ ਵੀਡੀਓ ਦੇ ਵਿੱਚ। ਮੈਨੂੰ ਬਹੁਤ ਸੋਹਣਾ ਲੱਗਿਆ। ਵੇਖੋ ਜੀ, ਜਿੱਦਾਂ ਮਰਜ਼ੀ ਦੁੱਖ ਦੇ ਸਕਦੇ, ਕਿਸੇ ਦੇ ਘਰੇ ਜਾਣਾ। ਦੇਖੋ ਵੀ ਜ਼ਿਆਦਾ ਆਪਾਂ ਡਾਰਕ ਨਹੀਂ ਪਾਉਂਦੇ, ਲਾਈਟ ਕਲਰ ਬਹੁਤ ਸੋਹਣਾ। ਤੇ ਪਹਿਲਾਂ ਵੀ ਆਪਾਂ ਇਹਦੇ ਨਾਲ ਦਾ ਬਸ ਲੋਕਲ ਤਾਂ ਮੇਰੇ ਬਹੁਤ ਵਿਕਿਆ, ਤੇ ਇੱਕ ਆਪਾਂ ਕੋਰੀਅਰ ਕਰਵਾਇਆ ਸੀ ਨਾਭੇ, ਬਲਜੀਤ ਨੇ ਮੰਗਵਾਇਆ ਸੀ ਇਹਦੇ ਨਾਲ ਦਾ। ਦੇਖੋ ਜੀ, ਫਿਰ ਆਪਾਂ ਦੁਬਾਰਾ ਹੋਰ ਲਿਆਂਦੇ, ਕਿਉਂ ਗਰਮੀ 'ਚ ਤੇ ਇਹੋ ਜਿਹੇ ਕਲਰ ਹੀ ਸੋਹਣੇ ਲੱਗਦੇ ਆ। ਇਹਦਾ ਰੇਟ ਵੀ ਪੰਜ ਸੌ ਰੁਪਈਆ ਰਹੂਗਾ। ਦੇਖੋ, ਬਿਲਕੁਲ ਕਾਟਨ ਆ, ਆਈ ਨਹੀਂ ਹੈਗਾ ਗਾ ਵੀ ਇਹਦੇ ਵਿੱਚ ਕੋਈ ਮਿਕਸ, ਕਾਟਨ ਕੱਪੜਾ। ਦੇਖੋ ਜੀ, ਪੰਜ ਸੌ ਰੁਪਈਆ ਸੂਟ ਦਾ ਰੇਟ ਰਹਿਣ ਵਾਲਾ। ਦੇਖੋ ਜੀ, ਪਿਓਰ ਕਾਟਨ ਦੇ ਸੂਟ ਆ। ਸਕਰੀਨਸ਼ਾਟ ਲਓ ਤੇ ਆਪਦੀ ਆਰਡਰ ਬੁੱਕ ਕਰਵਾਓ। ਦੇਖੋ, ਇੱਕ ਆ ਗਿਆ। ਇਹਦਾ ਰੇਟ ਰਹੂਗਾ ਸਾਢੇ ਤਿੰਨ ਸੌ ਰੁਪਈਆ। ਦੇਖੋ, ਇਹ ਬਾਟਮ ਦਾ ਕੱਪੜਾ ਆ, ਕਮੀਜ਼ ਦਾ ਵਾ। ਦੇਖੋ ਜੀ, ਇਹ ਸਾਢੇ ਤਿੰਨ ਸੌ ਦਾ ਰਹਿਣ ਵਾਲਾ ਵਾ। ਆ ਕਮੀਜ਼ ਦਾ ਵਾ, ਆ ਸਲਵਾਰ ਦਾ ਕੱਪੜਾ ਵਾ। ਲਓ ਜੀ, ਦੇਖੋ, ਸਾਢੇ ਤਿੰਨ ਸੌ ਰੁਪਈਆ ਰੇਟ ਰਹਿਣ ਵਾਲਾ ਇਹਦਾ। ਲਓ ਜੀ, ਇੱਕ ਤੁਹਾਨੂੰ ਦਿਖਾਉਣੇ ਆ ਆਪਾਂ ਜੋਰਜੱਟ ਦਾ। ਇਹ ਸੀ ਕੁੜਤੀਆਂ ਵਾਸਤੇ ਆਪਾਂ ਲੈ ਕੇ ਆਂਦਾ, ਤੇ ਇਹ ਆਪਣੇ ਕੋਲੇ ਹੁਣ ਦੋ ਕੁੜਤੀਆਂ ਦਾ ਵੀ ਆਪਣੇ ਕੋਲੇ ਵੀ ਬਚ ਗਿਆ। ਤੁਸੀਂ ਵੀ ਜੇ ਮੰਗਵਾਉਣਾ, ਦੋ ਕੁੜਤੀਆਂ ਦਾ ਆਪਣੇ ਕੋਲੇ ਪਿਆ, ਪਿਓਰ ਜੋਰਜੱਟ ਵਾ। ਦੇਖੋ ਜੀ, ਬਹੁਤ ਭੈਣਾਂ ਕਹਿ ਦਿੰਦੀਆਂ ਤੁਹਾਡੇ ਇਕੱਲੀ ਕੁੜਤੀ ਦਾ ਹੈਗਾ ਵਾ। ਦੇਖੋ ਜੀ, ਕਈ ਵਾਰ ਆਪਣੇ ਕੋਲ ਸਲਵਾਰਾਂ ਬਣੀਆਂ ਵੀਆਂ ਹੁੰਦੀਆਂ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਜਿਵੇਂ ਬਲੈਕ ਵੀ ਸਲਵਾਰ ਬਣ ਲਾ ਸਕਦੇ ਆ, ਔਰੇਂਜ ਵੀ ਲਾ ਸਕਦੇ ਆ, ਇੱਕ ਇਹ 'ਚ ਗਰੀਨ ਜਿਹਾ ਵਾ, ਗਰੀਨ ਵੀ ਲਾ ਸਕਦੇ ਆ। ਦੇਖੋ ਜੀ, ਇਹ ਹੈਗਾ ਕੁੜਤੀ ਦਾ। ਲਓ ਜੀ ਦੇਖੋ, ਕੱਲੀ ਕੁੜਤੀ ਦਾ ਤੁਹਾਨੂੰ ਕੱਪੜਾ ਇਹ ਰਹੂਗਾ ਤਿੰਨ ਸੌ ਰੁਪਏ ਦਾ। ਕੱਲੀ ਕੁੜਤੀ ਦਾ ਕੱਪੜਾ ਤੁਹਾਨੂੰ ਤਿੰਨ ਸੌ ਦਾ ਰਹੂਗਾ, ਪਿਓਰ ਜੋਰਜੱਟ ਵਾ। ਦੇਖੋ ਜੀ, ਦੇਖੋ ਥੱਲੇ ਇਸ ਤਰ੍ਹਾਂ ਬਾਰਡਰ ਆਇਆ ਬਣਿਆ ਹੋਇਆ, ਆਹ ਫਲਾਵਰ ਬਣੇ ਹੋਏ ਆ। ਦੇਖੋ ਜੀ, ਇਹਦੀ ਲਵਾਈ ਬਹੁਤ ਜ਼ਿਆਦਾ ਵਾ, ਬਾਹਾਂ ਦਾ ਕੱਪੜਾ ਉੱਪਰੋਂ ਲਊਗਾ, ਜ਼ਿਆਦਾ ਲਵਾਈ ਹੈ ਇਹਦੀ, ਬਾਹਾਂ ਦਾ ਉੱਪਰੋਂ ਲਊਗਾ, ਨੀਚੇ ਇਹ ਕਮੀਜ਼ ਦਾ ਬਣੂਗਾ। ਜੇ ਤੁਸੀਂ ਫਰੋਕ ਵੀ ਬਣਵਾਉਣੀ ਹੋਵੇ ਤੁਸੀਂ ਫਿਰ ਤੁਸੀਂ ਦੋਨੇ ਹੀ ਲੈ ਸਕਦੇ, ਸਾਰੇ ਲੀੜਾ ਲੈ ਸਕਦੇ ਆ। ਦੋ ਕੁੜਤੀਆਂ ਦਾ ਇਹ ਹੈਗਾ, ਇੱਕ ਕੁੜਤੀ ਦਾ ਰੇਟ ਤੁਹਾਨੂੰ ਲੱਗੂਗਾ ਤਿੰਨ ਸੌ ਰੁਪਈਆ। ਜੇ ਦੋਹਾਂ ਕੁੜਤੀਆਂ ਦਾ ਲੈਣਾ ਤਾਂ ਤੁਹਾਨੂੰ ਪੰਜ ਸੌ ਰੁਪਏ ਦਾ ਆਪਾਂ ਦੇ ਦਾਂਗੇ ਤੁਹਾਨੂੰ ਦੋਹਾਂ ਸਾਰੇ ਸੂਟ ਇਹ ਪੰਜ ਸੌ ਦਾ। ਫੋਨ ਹੀ ਫੋਨ ਤਾਂ ਮੇਰੇ ਕੋਲੇ, ਤੁਸੀਂ ਉੱਧਰ ਦੀ ਆਉਣਾ ਗਾ। ਬਸ ਲੈ ਜੀ, ਬਸ ਫਰੀ ਹੋਈ ਆ। ਲਓ ਜੀ ਦੇਖੋ, ਇਹਨਾਂ 'ਚ ਕੋਈ ਪਸੰਦ ਹੋਵੇ ਤੁਸੀਂ ਮੈਨੂੰ ਜ਼ਰੂਰ ਦੱਸਣਾ। ਤੁਹਾਨੂੰ ਪੰਜ ਸੌ ਰੁਪਏ ਦੋ ਕੁੜਤੀਆਂ ਦਾ ਲੱਗ ਜੂ, ਇੱਕ ਲਓਗੇ ਤਾਂ ਤੁਹਾਨੂੰ ਤਿੰਨ ਤਿੰਨ ਸੌ ਦਾ ਲੱਗੂਗਾ। ਦੇਖੋ ਜੀ, ਜੇ ਤੁਸੀਂ ਫਰਾਕ ਵੀ ਬਣਾਉਣਾ ਚਾਹੁੰਦੇ ਆ ਤੁਸੀਂ ਫਰਾਕ ਵੀ ਬਣਾਇਓ। ਲਓ ਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਆਪਣੇ ਨਾਲ ਜੁੜਨ ਦਾ। ਤੇ ਆਪਾਂ ਨੂੰ ਤੇ ਜਿਨ੍ਹਾਂ ਮੇਰੇ ਭੈਣਾਂ ਜਾਕਟਾਂ ਕੋਟੀਆਂ ਬਣਵਾਉਣੀਆਂ ਆਰਡਰ ਦੇਣੇ ਉਹ ਵੀ ਜ਼ਰੂਰ ਦੱਸਿਓ, ਆਪਾਂ ਬਣਾ ਕੇ ਦੇਵਾਂਗੇ। ਬੈਗ ਬਣਵਾਉਣੇ ਆ ਤਾਂ ਵੀ ਤੁਸੀਂ ਦੱਸਿਓ। ਬਹੁਤ ਧੰਨਵਾਦ। ਕੱਲ੍ਹ ਮੈਂ ਬੈਗ ਦਿਖਾਏ, ਬਹੁਤ ਭੈਣਾਂ ਦੇ ਆਰਡਰ ਆਏ ਆ, ਤੁਸੀਂ ਬਣਾ ਕੇ ਦਿਓ ਭੈਣੇ। ਹਾਂ ਜ਼ਰੂਰ ਬਣਾ ਕੇ ਦੇਵਾਂਗੇ। ਤੇ ਲਓ ਜੀ, ਆਪਣੀ ਵੀਡੀਓ ਆਊਗੀ ਸ਼ਾਮ ਨੂੰ ਚਾਰ ਵਜੇ। ਤੇ ਲਓ ਚਲੋ ਠੀਕ ਆ ਜੀ, ਆਪਾਂ ਵੀਡੀਓ ਤਾਂ ਕਰਨ ਲੱਗੇ ਐਂਡ।